ਵਾਹਿਗੁਰੂ ਜੀ।
ਹਮਾਰੀ ਸੁਆਮੀ ਵਿਸਰ ਨਹੀਂ ਸੁਖ ਦਾਤੇ, ਵਿਸਰ ਨਹੀਂ ਸੁਖ ਦਾਤੇ।
ਵਾਹਿਗੁਰੂ ਜੀ।
ਸੁਖ ਹੋਵੇ ਦਿਨ ਰਾਤੀ, ਸੁਖ ਹੋਵੇ ਦਿਨ ਰਾਤੀ।
ਅੱਗੋਂ ਦੇਖੈ ਪਿੱਛੋਂ ਦੇਖੈ, ਤੁਧ ਤੇ ਕਹਾਂ ਛਪਾਵੈ। ਅਟ ਤੀਰਥ ਹਮ ਨਵ ਖੰਡ ਦੇਖੈ, ਅਟ ਪਤਣ ਬਾਜ਼ਾਰ ਜਾਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਗਰਭ ਨਰੰਗਾ ਰਖ ਲੈ ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਜਿਤ ਦੁਆਰੈ ਉਪਰੈ ਤਿਤ ਦਇਆ ਕਰੋ ਰਖ ਦੇਵੋ ਹਰ ਜੀਉ, ਹਮ ਲਾਗੈ ਸਤਿਗੁਰ ਪਾਏ, ਲਾਗੈ ਸਤਿਗੁਰ ਪਾਏ। ਦਇਆ ਕਰੋ ਕਿਛ ਮਿਹਰ ਪਾਵੋ। ਹੁਕਮ ਪਛਾਣੈ ਪ੍ਰਣਵਤ ਨਾਹੀ। ਪ੍ਰਣਵਤ ਨਾਮ ਹੁਕਮ ਪਛਾਣੈ, ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ ਸੁਖ।
ਗੁਰ ਰਾਮਦਾਸ, ਗੁਰ ਰਾਮਦਾਸ। ਰਾਖੋ ਸਰਣਾਈ ਗੁਰ ਰਾਮਦਾਸ, ਗੁਰ ਰਾਮਦਾਸ। ਰਾਖੋ ਸਰਣਾਈ,
ਜਾ ਉਧਰ ਵੀ ਘੁੰਮ ਕੇ ਨਹੀਂ ਜਾਏਗਾ।
ਰਾਖੋ ਸਰਣਾਈ ਗੁਰ ਰਾਮਦਾਸ। ਖਾਸ ਗੁਰ ਰਾਮਦਾਸ, ਰਾਖੋ ਸਰਣਾਈ, ਰਾਖੋ ਸਰਣਾਈ ਗੁਰ ਰਾਮਦਾਸ, ਗੁਰ ਰਾਮਦਾਸ। ਮਾਇਆ
ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਪਿਆਰੀ ਨਗਰੀ ਸ੍ਰੀ ਅੰਮ੍ਰਿਤਸਰ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਮੌਜੂਦ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਪਈਆਂ ਨੇ। ਜਿੱਥੇ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਨਿਕਲਦੀ ਨਜ਼ਰ ਆ ਰਹੀ ਹੈ। ਤਾਂ ਬਹੁਤ ਸੰਗਤ ਦਰਸ਼ਨ ਦੀਦਾਰੇ ਕਰਨ ਵਾਸਤੇ ਅੰਦਰ ਹੀ ਮੌਜੂਦ ਹੈ, ਲਾਈਨਾਂ ਦੇ ਵਿੱਚ ਲੱਗੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ।
ਪੰਜਾਬ ਤੋਂ ਹੀ ਆਪਾਂ।
ਪੰਜਾਬ ਤੋਂ ਜੀ।
ਹਾਂਜੀ।
ਨਵਾਂ ਸਾਲ ਚੜ੍ਹ ਗਿਆ ਅੱਜ ਜੀ, ਪਹਿਲਾ ਦਿਨ ਹੈ, ਗੁਰੂ ਘਰ ਦੇ ਵਿੱਚ ਮੌਜੂਦ ਜੇ, ਕੀ ਕਹਿਣਾ ਚਾਹੁੰਦੇ ਜੀ?
ਬਸ ਮੈਂ ਕਹਿੰਦਾ ਮਹਾਰਾਜ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤੀਆਂ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਸਭਨਾ ਨਵਾਂ ਸਾਲ ਵਧੀਆ ਹੋਵੇ। ਤਾਂ ਗੁਰੂ ਘਰ ਜ਼ਰੂਰ ਹਾਜ਼ਰੀ ਲਵਾਉਣੀ ਜ਼ਰੂਰੀ ਹੈ ਜੀ।
ਸੰਗਤ ਬਹੁਤ ਅੰਦਰ ਹੈ,
ਬਹੁਤ ਸੰਗਤ ਹੈ ਜੀ, 5-5 6-6 ਘੰਟੇ ਲੱਗ ਰਹੇ ਆ ਜੀ ਮੱਥਾ ਟੇਕਣ ਨੂੰ। ਹਾਂਜੀ।
ਤੇ ਹੋਣਾ ਵੀ ਚਾਹੀਦਾ ਗੁਰੂ ਘਰ ਦੇ ਵਿੱਚ।
ਨਹੀਂ ਹੋਣਾ, ਇਹ ਤਾਂ ਜੀ ਸ਼ੁਰੂਆਤ ਆ ਗੁਰੂ ਘਰ ਦੇ ਵਿੱਚ, ਤਾਂ ਪਹਿਲਾਂ ਹਾਜ਼ਰੀ ਪਹਿਲੀ ਜ਼ਰੂਰੀ ਹੈ ਜੀ।
ਬਿਲਕੁਲ, ਧੰਨਵਾਦ ਜੀ। ਤਾਂ ਗੱਲਬਾਤ ਸਾਂਝੀ ਕੀਤੀ ਵੀਰ ਹੋਣਾ ਨੇ ਕਿ ਗੁਰੂ ਘਰ ਦੇ ਅੰਦਰ ਸੰਗਤਾਂ ਦਾ ਵੱਡਾ ਇਕੱਠ ਜ਼ਰੂਰ ਨਜ਼ਰ ਆਉਂਦਾ ਪਿਆ। ਬਾਬਾ ਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਜੀ, ਠੀਕ ਹੋ?
ਬਾ ਚੜ੍ਹਦੀ ਕਲਾ ਜੀ।
ਅੱਛਾ ਬਾਬਾ ਜੀ, 2024 ਦਾ ਪਹਿਲਾ ਅੱਜ ਦਿਨ ਹੈ, ਗੁਰੂ ਘਰ 'ਚ ਮੌਜੂਦ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਪਿਆ?
ਆਨੰਦ ਆਨੰਦ ਹੀ ਆਨੰਦ ਜੀ।
ਹਾਂ ਕੀ ਬਾਤ।
ਗੁਰੂ ਰਾਮਦਾਸ ਜੀ ਨਗਰੀ ਤੇ ਆਏ ਹਾਂ ਅਸੀਂ, ਦਰਸ਼ਨ ਮੇਲੇ ਕਰ ਰਹੇ ਹਾਂ।
ਹਾਂ ਹਾਂ ਹਾਂ,
ਠੀਕ ਆ, ਉਹਨਾਂ ਤੋਂ ਉੱਤੇ ਕੋਈ ਨਹੀਂ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਆਨੰਦ ਹੀ ਆਨੰਦ ਹੈ ਜੀ।
ਕਿੱਥੋਂ ਆਏ ਬਾਬਾ ਜੀ?
ਅਸੀਂ ਲੁਧਿਆਣੇ ਆਏ ਹਾਂ ਜੀ।
ਲੁਧਿਆਣਿਓਂ ਆਏ ਜੀ।
ਹਾਂਜੀ।
ਅੱਛਾ, ਇਕੱਠ ਬਹੁਤ ਅੰਦਰ ਕਹਿੰਦੇ ਪਏ ਹੈ, ਬਹੁਤ ਵੱਡਾ ਇਕੱਠ ਹੈ, ਹੋਣਾ ਵੀ ਚਾਹੀਦਾ।
ਹਾਂਜੀ, ਸੰਗਤਾਂ ਤਾਂ ਪੂਰੀਆਂ ਜੀ। ਹਾਂਜੀ ਹਾਂਜੀ।
ਤਾਂ ਬਿਲਕੁਲ ਸੰਗਤ ਲਗਾਤਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਨਤਮਸਤਕ ਹੋਣ ਵਾਸਤੇ ਪਹੁੰਚਦੀ ਪਈ ਹੈ। ਤਾਂ ਤਿਆਰੀਆਂ ਜਿਹੜੀਆਂ ਨੇ ਉਹ ਤੁਸੀਂ ਦੇਖ ਸਕਦੇ ਜੇ ਕਿ ਪ੍ਰਬੰਧਕ ਕਮੇਟੀਆਂ ਵੱਲੋਂ ਤਿਆਰੀਆਂ ਜਿਹੜੀਆਂ ਲਗਾਤਾਰ ਸੰਗਤਾਂ ਵਾਸਤੇ ਕੀਤੀਆਂ ਜਾ ਰਹੀਆਂ। ਹਾਂਜੀ, ਕਿੱਥੋਂ ਆਏ ਹੋ?
ਕਮਾਲਪੁਰ ਤੋਂ।
ਹੈਂ, ਕਮਲਪੁਰ ਤੋਂ।
ਕਮਾਲਪੁਰ ਤੋਂ, ਹਾਂਜੀ।
ਅੱਛਾ, ਅੱਜ 2024 ਚੜ੍ਹ ਗਿਆ, ਕਿਸ ਤਰ੍ਹਾਂ ਲੱਗਦਾ?
ਵਧੀਆ ਲੱਗਦਾ ਜੀ, ਗੁਰੂ ਜੀ ਦੇ ਦਰਸ਼ਨ ਹੋ ਗਏ ਜੀ, ਅੱਛਾ ਲੱਗ ਰਿਹਾ, ਬਹੁਤ ਅੱਛਾ ਮਹਿਸੂਸ ਹੋ ਰਹਾ।
ਵਧੀਆ ਲੱਗਦਾ। ਹਾਂ ਹਾਂ ਹਾਂ, ਕਿਸ ਤਰ੍ਹਾਂ ਦਾ ਰਿਹਾ 2023,
ਹਾਂਜੀ। ਬਸ ਦੇਖੋ तो ਬਸ ਠੀਕ ਹੀ ਰਿਹਾ ਜੀ।
ਚੰਗਾ ਕਿ ਮਾੜਾ? ਇਸ ਤਰ੍ਹਾਂ ਹੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, 2024 ਚੜ੍ਹ ਗਿਆ ਜੀ, 2023 ਕਿਸੇ ਵਾਸਤੇ ਚੰਗਾ, ਕਿਸੇ ਵਾਸਤੇ ਮਾੜਾ ਚੜ੍ਹਿਆ।
ਹਾਂਜੀ ਹਾਂਜੀ।
ਇਸ ਲਈ ਅਰਦਾਸ ਕੀ ਕੀਤੀ ਪ੍ਰਮਾਤਮਾ ਦੇ ਅੱਗੇ 2000
ਅਰਦਾਸ ਭਾਜੀ ਇਹੋ ਕੀਤੀ ਕਿ 2024 ਚ ਸਰਬੱਤ ਦਾ ਭਲਾ ਹੋਵੇ, ਸਾਰੇ ਸੁੱਖ ਭੋਗਣ ਤੇ ਪਰਮਾਤਮਾ ਖੁਸ਼ੀਆਂ ਦੇਵੇ ਸਾਰਿਆਂ ਨੂੰ।
ਜੀ? ਅੱਛਾ, ਸੰਗਤ ਦਾ ਵੱਡਾ ਇਕੱਠ ਇੱਥੇ ਵੈਸੇ ਵੀ ਨਜ਼ਰ ਆਉਂਦਾ, ਤਾਂ ਅੱਜ ਪੈਰ ਰੱਖਣ ਦੀ ਥਾਂ ਨਹੀਂ ਲੱਭਦੀ ਵੀ ਹੈ।
ਅੱਜ ਭਾਜੀ 1 ਜਨਵਰੀ 2024 ਹੈ ਜੀ, ਤੇ ਉਦੋਂ ਫਿਰ ਤੁਹਾਨੂੰ ਪਤਾ ਹੀ ਹੈ ਸਾਰੇ ਚਾਹੁੰਦੇ ਆ ਕਿ 1 ਜਨਵਰੀ ਨੂੰ ਅਸੀਂ ਮੱਥਾ ਟੇਕੀਏ, ਦਰਬਾਰ ਤੇ ਆਪਣੇ ਚਰਨ ਪਾਈਏ, ਤੇ ਇਸ ਕਰਕੇ ਅੱਜ ਭਾਰੀ ਇਕੱਠ ਵੇਖਣ ਨੂੰ ਮਿਲਿਆ ਜੀ।
ਹਾਂ ਹਾਂ, ਹਰ ਕੋਈ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
2024 ਚੜ੍ਹ ਗਿਆ ਜੀ, 23 ਕਿਸੇ ਦਾ ਚੰਗਾ ਕਿਸੇ ਦਾ ਮਾੜਾ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ, 24 ਦੇ ਵਾਸਤੇ ਕੀ ਪ੍ਰਮਾਤਮਾ ਦੇ ਅੱਗੇ ਅਰਦਾਸਾਂ ਕੀਤੀਆਂ?
ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਆਪਣੇ ਚਰਨਾਂ 'ਚ ਲਾਈ ਰੱਖਣ ਤੇ ਵੱਧ ਤੋਂ ਵੱਧ ਪਰਮਾਤਮਾ ਦਾ ਨਾਮ ਲਿਆ ਜਾਵੇ ਤਾਂ ਕਿ ਤਰੱਕੀਆਂ ਹਰ ਇੱਕ ਦੀਆਂ ਨੂੰ ਤਰੱਕੀਆਂ ਬਖਸ਼ਣ ਵਾਹਿਗੁਰੂ ਜੀ।
ਤਾਂ ਪ੍ਰਮਾਤਮਾ ਹਰ ਇੱਕ ਨੂੰ ਤਰੱਕੀਆਂ ਬਖਸ਼ੇ, ਪ੍ਰਮਾਤਮਾ 2024 ਵਧੀਆ ਚੜਾਵੇ, ਚੰਗਾ ਚੜਾਵੇ 2024। ਤੇ 2024 ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਸੰਗਤ ਦੇ ਅੰਦਰ ਚੱਲਦੀ ਪਈ ਹੈ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਲੁਧਿਆਣਾ ਤੋਂ।
2024 ਚੜ ਗਿਆ, ਕਿਸ ਤਰ੍ਹਾਂ ਦਾ ਚੜਿਆ?
ਬਹੁਤ ਵਧੀਆ, ਬਾਬਾ ਜੀ ਦੇ ਨਾਲ ਬੀਤਿਆ ਟਾਈਮ। ਹਾਂਜੀ।
ਤਾਂ ਬਿਲਕੁਲ 2024, ਤੁਸੀਂ ਦੱਸੋ ਭਾਜੀ, 2024 ਚੜ ਗਿਆ?
है जी।
ਮੈਂ 2024 ਚੜਿਆ, ਕਿਸ ਤਰ੍ਹਾਂ ਦਾ ਲੱਗਾ ਅੱਜ ਇੱਥੇ ਪਹੁੰਚੇ?
बढ़िया लगा जी।
ਕਿੱਥੋਂ ਆਏ ਹੋ?
हम गुड़गांव, गुड़गांव।
ਤੁਸੀਂ ਵੀ?
हाँ, गुड़गांव से सबके साथ आए हैं, इसलिए वहाँ कुछ दुनिया जाती है कहीं मस्ती करने के लिए, इस वाहिगुरु जी का नाम लेके तो अमर हो जाएंगे।
ਉਸ ਤੋਂ ਵੱਡੀ ਗੱਲ।
उससे बड़ी गल हुई हुई जी।
ਤਾਂ ਬਿਲਕੁਲ ਬਿਲਕੁਲ, ਦੇਖੋ ਇਹ ਸੰਗਤ ਹੈ, ਰੱਬ ਵਰਗੀ ਰੂਹਾਂ ਨੇ। ਬੀਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਹੋਰ?
2024 ਚੜ ਗਿਆ ਜੀ, ਨਵਾਂ ਸਾਲ ਅੱਜ।
ਵਧਾਈਆਂ ਪੁੱਤ ਤੁਹਾਨੂੰ, ਹੋਰ ਮਾਲਕ ਵਧਾਵੇ ਤੁਹਾਨੂੰ ਸੱਚੇ ਪਾਤਸ਼ਾਹ। ਬਹੁਤ ਮਨ ਨੂੰ ਸ਼ਾਂਤੀ ਆਈ ਆ ਉਰੇ ਆ ਕੇ।
ਵਧੀਆ ਲੱਗਾ?
ਹਾਂ, ਬਹੁਤ ਵਧੀਆ ਲੱਗਿਆ। ਹਾਂ ਹਾਂ, ਬਹੁਤ ਵਧੀਆ ਲੱਗਿਆ। ਹੋਰ
ਇੰਨੀ ਭੀੜ 'ਚ ਮੱਥਾ ਵੀ ਨਹੀਂ ਟਿਕਿਆ ਹੈਗਾ, ਅਸੀਂ ਤਾਂ ਆਈ ਆਏ ਆਂਗੇ। ਆ ਬੱਚੇ ਦੇ ਨਾਲ ਸਾਨੂੰ ਬਹੁਤ ਮੁਸ਼ਕਲ ਹੋ ਗਿਆ ਮੱਥਾ ਟੇਕਣਾ, ਆਈ ਮੁੜ ਕੇ ਆਇਆਂਗੇ। ਹਾਂ, ਅਸੀਂ ਆਖਿਆ ਵੀ ਚੱਲ ਦੂਰੀ ਨਮਸਕਾਰ ਕਰ ਲਈ। ਬਹੁਤ ਜ਼ਿਆਦਾ ਜੀ, ਬਹੁਤ ਧੱਕਾ ਮੁੱਕੀ, ਬਹੁਤ ਕੁਝ ਹੋ ਰਿਹਾ ਸੀਗਾ।
ਜ਼ਿਆਦਾ ਰਸ਼ ਸੀ, ਹਰ ਕਿਸੇ ਨੂੰ ਪਿਆ ਕਿ ਰੱਬ ਦੇ ਦਰਸ਼ਨ ਕਰ ਲਈ ਅੰਦਰ।
ਲੱਗਦਾ ਵੀ ਸਾਰੀ ਦੁਨੀਆ ਹੀ ਉਰੇ ਆ ਗਈ, ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ, ਇੰਜ ਲੱਗਦਾ ਕਿ ਸਾਰੀ ਦੁਨੀਆ ਹੀ ਇੱਥੇ ਆ ਗਈ ਆ। ਇੰਨਾ ਅੰਦਰ ਰਸ਼ ਆ, ਇੰਨਾ ਅੰਦਰ ਇਕੱਠ ਹੈ, ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਵਾਸਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਲਗਾਤਾਰ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। 2024 ਦਾ ਸਮਾਂ ਰੱਬ ਕਿਸ ਤਰ੍ਹਾਂ ਦਾ ਚੜਾਉਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਹਰ ਇੱਕ ਵੱਲੋਂ ਅਰਦਾਸ ਕੀਤੀ ਗਈ ਹੈ ਕਿ 2024 ਵਧੀਆ ਚੜ੍ਹੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post Punjabi, ਅੰਮ੍ਰਿਤਸਰ।